ਇਹ ਬਹੁਤ ਪੁਰਾਣੀ ਗੱਲ ਹੈ। ਇੱਕ ਜੰਗਲ ਵਿੱਚ ਇੱਕ ਲੂੰਬੜੀ ਤੇ ਇੱਕ ਸਾਰਸ ਰਹਿੰਦਾ ਸੀ। ਸਾਰਸ ਨੂੰ ਅੰਗਰੇਜ਼ੀ ਵਿੱਚ ਕ੍ਰੇਨ ਵੀ ਕਹਿੰਦੇ ਆ ਤੇ ਲੂੰਬੜੀ ਨੂੰ ਫੌਕਸ। ਸਾਰਸ ਤੇ ਲੂੰਬੜੀ ਬਹੁਤ ਚੰਗੇ ਦੋਸਤ ਸਨ। ਸਾਰਸ ਰੋਜ਼ ਲੂੰਬੜੀ ਨੂੰ ਤਲਾਅ ਤੋਂ ਮੱਛੀ ਫੜ ਕੇ ਖਾਣ ਨੂੰ ਦਿੰਦਾ ਸੀ। ਸਮਾਂ ਬੀਤਦਾ ਗਿਆ ਤੇ ਦੋਵਾਂ ਦੀ ਦੋਸਤੀ ਹੋਰ ਵੀ ਡੂੰਘੀ ਹੋ ਗਈ। ਸਾਰਸ ਬਹੁਤ ਸਧਾਰਨ ਸੀ, ਪਰ ਲੂੰਬੜੀ ਬਹੁਤ ਹੀ ਦੁਸ਼ਟ ਤੇ ਬਹੁਤ ਹੀ ਚਲਾਕ ਸੀ। ਉਹ ਹਮੇਸ਼ਾ ਦੂਜਿਆਂ ਨੂੰ ਪਰੇਸ਼ਾਨ ਕਰਦੀ ਰਹਿੰਦੀ ਸੀ। ਉਹ ਦੂਜਿਆਂ ਦਾ ਅਪਮਾਨ ਕਰਦੀ ਸੀ ਤੇ ਉਸ ਨੂੰ ਦੂਜਿਆਂ ਦਾ ਮਖੌਲ ਉਡਾਉਣ 'ਚ ਬਹੁਤ ਮਜ਼ਾ ਆਉਂਦਾ ਸੀ। ਇੱਕ ਦਿਨ ਉਸਨੇ ਸੋਚਿਆ ਕਿ ਕਿਉਂ ਨਾ ਇੱਕ ਵਾਰ ਸਾਰਸ ਦਾ ਵੀ ਅਪਮਾਨ ਕੀਤਾ ਜਾਵੇ।